ਬਿਗ ਬੌਸ ਦੇ ਵਿੱਚ ਇੱਕ ਕਨਵਰਸੇਸ਼ਨ ਦੌਰਾਨ ਦੋ ਪਾਰਟਿਸਪੈਂਟ ਗੱਲ ਕਰਦੇ ਨੇ ਸਿੱਧੂ ਮੂਸੇਵਾਲਾ ਬਾਰੇ। ਇਹਨਾਂ ਦੇ ਕੋਲ ਸਿੱਧੂ ਆਇਆ ਸੀ, ਉਹ ਸਾਰਿਆਂ ਨੂੰ ਪਤਾ ਹੀ ਹੈ ਕਿ ਇਹਨਾਂ ਵੱਲੋਂ ਕੁਝ ਚੀਜ਼ਾਂ ਪ੍ਰੈਡਿਕਟ ਕੀਤੀਆਂ ਗਈਆਂ। ਸਿੱਧੂ ਦੀ ਡੈਸਟੀਨੀ ਨਹੀਂ ਬਦਲ ਸਕਦੀ ਸੀ, ਜਿਵੇਂ ਜੇ ਤੁਸੀਂ ਦੱਸ ਹੀ ਦਿੱਤਾ ਸੀ?
ਸਿੱਧੂ ਮੇਰੇ ਕੋਲ ਸੱਤ ਮਈ ਦੋ ਹਜ਼ਾਰ ਬਾਈ ਨੂੰ ਆਏ ਸੀਗੇ, ਉਰੇ
ਹੂੰ ਮਤਲਬ ਤਕਰੀਬਨ ਤੁਸੀਂ ਲਾਓ ਕਿ ਬਾਈ ਦਿਨ ਪਹਿਲਾਂ, ਮੌ- ਮੌਤ ਤੋਂ ਬਾਈ ਦਿਨ ਪਹਿਲਾਂ।
ਮੋਹਾਲੀ ਦੇ ਵਿੱਚ ਆਏ ਸੀ। ਹਾਂਜੀ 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 ਉਹਨਾਂ ਨੂੰ ਦੱਸਿਆ ਸੀਗਾ ਕਿ ਤੁਸੀਂ ਕੁਝ ਟਾਈਮ ਲਈ ਵਿਦੇਸ਼ ਚਲੇ ਜਾਓ, ਠੀਕ ਹੈ, ਤੇ ਐਵੇਂ ਕੋਈ ਨਾ ਕੋਈ ਖਤਰਾ ਹੈ।
ਅੱਛਾ।
ਸਿੱਧੂ ਨਾਲ ਵੀ ਇਹੀ ਗੱਲ ਮੈਂ ਕੀਤੀ ਸੀਗੀ ਕਿ ਤੁਹਾਡਾ ਇਸ ਟਾਈਮ ਜੋ ਕੰਬੀਨੇਸ਼ਨ ਬਣ ਰਹੇ ਨੇ ਬਰਥਲੈਂਡ ਨੂੰ ਲੈ ਕੇ ਬਹੁਤ ਖਰਾਬ ਬਣ ਰਹੇ ਨੇ, ਤੁਸੀਂ ਬਰਥਲੈਂਡ ਛੱਡ ਦਿਓ।
ਹੂੰ ਅੱਛਾ ਰੁਦਰ, ਮੈਂ ਇੱਕ ਥੋੜ੍ਹੀ ਦੁਬਾਰਾ ਉਹ ਗੱਲ ਕਰਨੀ ਚਾਹੁੰਦਾ। ਸਿੱਧੂ ਮੂਸੇਵਾਲਾ ਤੁਹਾਡੇ ਕੋਲ ਆਉਂਦਾ ਤਾਂ ਲੋਕ ਉਸ ਚੀਜ਼ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਕਨੈਕਟ ਹੋਏ ਕਿ ਤੁਸੀਂ ਅ, ਜਦੋਂ ਅ, ਮੈਨੂੰ ਮੈਨੂੰ ਨਾਮ ਸਕਿਪ ਕਰ ਗਿਆ, ਉੱਥੇ ਬਿਗ ਬੌਸ ਦੇ ਵਿੱਚ ਉਹ ਗੱਲ ਤਜਿੰਦਰ ਬੱਗਾ ਜੀ ਨੇ ਗੱਲ ਕੀਤੀ ਉਹਨਾਂ ਦੀ, ਔਰ ਅ, ਜੋ ਜੋ ਤੁਸੀਂ ਚੀਜ਼ਾਂ ਕਹੀਆਂ ਤੇ ਸਿੱਧੂ ਦੀ ਡੈਸਟੀਨੀ ਨਹੀਂ ਬਦਲ ਸਕਦੀ ਸੀ,
ਜੀ ਜੀ ਤੇਜਿੰਦਰ ਬੱਗਾ ਜੀ। ਹਾਂਜੀ। ਸਿੱਧੂ ਸਿੱਧੂ ਮੇਰੇ ਕੋਲ ਸੱਤ ਮਈ ਦੋ ਹਜ਼ਾਰ ਬਾਈ ਨੂੰ ਆਏ ਸੀਗੇ, ਠੀਕ ਹੈ, ਉਰੇ
ਜਿਵੇਂ ਜੇ ਤੁਸੀਂ ਦੱਸ ਹੀ ਦਿੱਤਾ ਸੀ? ਹੂੰ ਮਤਲਬ ਤਕਰੀਬਨ ਤੁਸੀਂ ਲਾਓ ਕਿ ਬਾਈ ਦਿਨ ਪਹਿਲਾਂ, ਮੌ- ਮੌਤ ਤੋਂ ਬਾਈ ਦਿਨ ਪਹਿਲਾਂ।
ਮੋਹਾਲੀ ਦੇ ਵਿੱਚ ਆਏ ਸੀ। ਹਾਂਜੀ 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 ਤੇ ਉਹ ਮੇਰੇ ਕੋਲ ਆਏ ਸੀਗੇ ਤੇ ਉਹਨਾਂ ਉਹਨਾਂ ਦੇ ਦੋਸਤ ਵੀ ਸੀਗੇ, ਕੋਈ ਕਜ਼ਨ ਸੀਗੇ ਨਾਲ, ਮੋਹਾਲੀ ਆਏ ਸੀਗੇ ਮੇਰੇ ਕੋਲ। ਉਹ ਕਿਸੇ ਮਿਊਚੁਅਲ ਫਰੈਂਡ ਦੇ ਥਰੂ ਹੀ ਆਏ ਸੀ ਮੇਰੇ ਕੋਲ ਕੰਸਲਟੇਸ਼ਨ ਲੈਣ ਲਈ।
ਅੱਛਾ। ਹੂੰ
ਤੇ ਉਹਨਾਂ ਨੇ ਪੁੱਛਿਆ ਸੀਗਾ ਜਨਰਲੀ ਆਪਣੇ ਅੱਗੇ ਇੰਟਰਨੈਸ਼ਨਲ ਟੂਰ ਬਾਰੇ ਗੱਲ ਕਰਨੀ ਸੀ ਉਹਨਾਂ ਨੇ, ਪੋਲੀਟਿਕਸ ਬਾਰੇ ਜਾਣਨਾ ਚਾਹੁੰਦੇ ਸੀਗੇ।
ਹੂੰ
ਤਾਂ ਕੁਛ ਐਸੇ ਕੰਬੀਨੇਸ਼ਨਸ ਬਣ ਰਹੇ ਸੀ ਉਹਨਾਂ ਦੇ ਚਾਰਟ ਦੇ ਵਿੱਚ, ਤਾਂ ਮੈਂ ਉਹਨਾਂ ਨੂੰ ਅਵੇਅਰ ਕਰਤਾ ਸੀਗਾ ਥੋੜ੍ਹਾ ਜਿਹਾ। ਪਰ ਇਸ ਬਾਰੇ ਕਦੇ ਮੈਂ ਗੱਲ ਨਹੀਂ ਕੀਤੀ ਸਾਹਮਣੇ ਆ ਕੇ, ਮੈਂ ਕਦੇ ਗੱਲ ਕਰਨਾ ਇਹ ਐਥੀਕਲ ਵੀ ਨਹੀਂ ਲੱਗਦਾ ਅਤੇ ਲੋਕਾਂ ਨੂੰ ਗਲਤ ਮੈਸੇਜ ਆਉਂਦਾ ਕਿ ਬਾਈ ਇਹਨੂੰ ਪਤਾ ਨਹੀਂ ਕੀ ਸਵਾਰਥ ਹੈ, ਕੀ ਇਹ ਨਾਮ ਕੱਟਣਾ ਚਾਹੁੰਦਾ ਹੈ ਉਹਦੇ ਬੇਸ 'ਤੇ।
ਤੁਸੀਂ ਨੇ ਉਹ ਤਾਂ ਚਲੋ ਕੁਦਰਤੀ ਬਾਹਰ ਆ ਗਈ ਗੱਲ। ਹੂੰ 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 ਨਹੀਂ, ਉਹ ਤਾਂ ਮੈਨੂੰ ਲੱਗਦਾ ਕਿ ਉਸ ਤੋਂ ਬਹੁਤ ਦੇਰ ਬਾਅਦ ਗੱਲ ਸਾਹਮਣੇ ਆਈ।
ਤਿੰਨ ਸਾਲ ਬਾਅਦ ਤਾਂ ਬੱਗਾ ਜੀ ਨੇ ਬਿਗ ਬੌਸ ਦੇ ਵਿੱਚ ਰੈਂਡਮ, ਹਾਂ, ਉਹ ਸੀ ਸੀ ਟੀ ਵੀ ਵਿੱਚ ਰਿਕਾਰਡ ਹੋ ਕੇ ਉਹਨਾਂ
ਹਾਂ, ਤਿੰਨ ਸਾਲ, ਉਹ ਵੀ ਸੀਸੀਟੀਵੀ ਦੇ ਵਿੱਚ ਰਿਕਾਰਡ ਹੋ ਕੇ ਸਾਹਮਣੇ ਆ ਗਈ ਗੱਲ ਉਹਨਾਂ ਦੀ। ਪਰ ਪਰ ਜੇ ਜੇ ਜੇਕਰ ਰੁਦਰ ਥੋੜ੍ਹਾ ਜਿਹਾ ਦੱਸੋ, ਇਹ ਅ, ਕਿਹੜਾ ਗ੍ਰਹਿ ਉਹਨਾਂ ਦਾ ਅ, ਹੋਇਆ ਹੋਇਆ ਸੀਗਾ?
ਦੱਸ, ਇੱਕ ਗ੍ਰਹਿ ਕਦੇ ਕੁਛ ਨਹੀਂ ਕਰਾਉਂਦਾ, ਉਹ ਠੀਕ ਹੈ, ਉਹ ਕੰਬੀਨੇਸ਼ਨ ਐਸਾ ਬਣਦਾ ਹੈ, ਠੀਕ ਹੈ, ਉਹਨਾਂ ਦੇ ਚਾਰਟ ਦੇ ਵਿੱਚ ਐਵੇਂ ਮੰਨ ਲਓ ਕਿ ਮਾਰਕ ਸੀਗਾ ਅਤੇ ਉਹਨਾਂ ਨੂੰ ਦੱਸਿਆ ਸੀਗਾ ਕਿ ਤੁਸੀਂ ਕੁਛ ਟਾਈਮ ਲਈ ਵਿਦੇਸ਼ ਚਲੇ ਜਾਓ, ਠੀਕ ਹੈ, ਅਤੇ ਐਵੇਂ ਕੋਈ ਨਾ ਕੋਈ ਖਤਰਾ ਹੈ, ਠੀਕ ਹੈ।
ਅੱਛਾ। ਹੂੰ ਅੱਛਾ।
ਤਾਂ ਉਹਨਾਂ ਕਹਿੰਦੇ ਕਿ ਭਾਈ ਮੈਂ ਤਾਂ ਮੇਰਾ ਛੇ ਜੂਨ ਛੇ ਜੂਨ ਨੂੰ, ਹਾਂ ਛੇ ਜੂਨ ਨੂੰ ਕਹਿੰਦਾ ਮੈਂ ਤਾਂ ਮੇਰਾ ਟੂਰ ਹੈ, ਕੈਨ ਪਤਾ ਨਹੀਂ ਯੂ ਐਸ ਟੂਰ ਸੀਗਾ, ਕੈਨੇਡਾ, ਮੈਂ ਤਾਂ ਮੇਰੀ ਟਿਕਟਾਂ ਹੋਈਆਂ ਹੋਈਆਂ, ਮੈਂ ਤਾਂ ਜਾ ਰਿਹਾ ਬਈ ਬਾਹਰ।
ਹਾਂ, ਉਹਦਾ ਕੈਨੇਡਾ ਟੂਰ ਸੀ, ਇੰਟਰਨੈਸ਼ਨਲ ਟੂਰ। ਹੂੰ ਹੂੰ ਹੂੰ
ਅਤੇ ਉਹਨਾਂ ਨੇ ਮੇਰੇ ਨਾਲ ਕੰਸਲਟੇਸ਼ਨ ਤੋਂ ਬਾਅਦ ਵੀ ਦੋ ਦਿਨ ਬਾਅਦ ਉਹ ਮੁੰਬਈ ਚਲੇ ਗਏ ਸੀਗੇ।
ਹੂੰ ਆਪਣਾ ਹੋਮ ਟਾਊਨ ਛੱਡ ਦਿੰਦੇ
ਉੱਥੋਂ ਮੈਨੂੰ ਫੋਨ ਵੀ ਆਇਆ, ਉਹਨਾਂ ਨੇ ਕਿਹਾ ਸੀ ਆਪਣਾ ਆਪਣਾ ਬਰਥ ਲੈਂਡ ਤੁਸੀਂ ਛੱਡ ਦਿਓ, ਤਾਂ ਉਹ ਮੁੰਬਈ ਚਲੇ ਗਏ ਸੀਗੇ।
ਜਿੱਥੇ ਜਨਮ ਹੋਇਆ। ਹੂੰ
ਤਾਂ ਮੈਨੂੰ ਉੱਥੇ ਇੱਕ ਵਾਰ ਫੋਨ ਵੀ ਆਇਆ ਕਿ ਐਵੇਂ ਕਰਕੇ ਬਾਈ ਜੀ ਮੈਂ ਮਤਲਬ ਚਲਾ ਗਿਆ ਬਾਹਰ ਅਤੇ ਹੁਣ ਤਾਂ ਮੈਂ ਵਿਦੇਸ਼ ਚਲਾ ਜਾਊਂਗਾ।
ਇਹ ਤੁਸੀਂ ਉਹਨਾਂ ਦੀ ਕੁੰਡਲੀ ਚੋਂ ਕੱਢਿਆ ਕਿ ਉਹਨਾਂ ਦੇ ਰੌਲੇ ਰੱਪੇ ਸੁਣੇ ਤਾਂ ਤੁਹਾਨੂੰ ਲੱਗਿਆ?
ਨਹੀਂ, ਹੁਣ ਜਨਰਲੀ ਕੁੰਡਲੀ 'ਚ ਹੀ ਸੀਗਾ ਜੀ।
ਇਸ ਕੁੰਡਲੀ ਚੋਂ ਤੁਸੀਂ ਦੇਖਿਆ। ਕਿਹੜਾ ਕਿਹੜਾ ਗ੍ਰਹਿ ਸੀਗਾ ਜਿਹੜਾ ਜ਼ਿਆਦਾ ਕਰ ਰਿਹਾ ਸੀਗਾ, ਕਿ ਨਹੀਂ ਦੱਸ ਸਕਦੇ?
ਭਾਜੀ it doesn't matter, but ਗ੍ਰਹਿ ਇੱਕ ਕੁਛ ਕਰਾਉਂਦਾ ਹੀ ਨਹੀਂਗਾ ਨਾ।
ਜਾਂ ਜਾਂ ਕਹੀਏ ਕਿ ਇੱਕ ਦੋ ਗ੍ਰਹਿ ਕਿਹੜੇ ਹੋਏ ਹੋਏ ਸੀਗੇ?
Basically he was running through his Saturn ਮਹਾਦਸ਼ਾ, ਠੀਕ ਹੈ, ਸ਼ਨੀ ਮਹਾਦਸ਼ਾ।
ਅੱਛਾ, ਸ਼ਨੀ ਦੀ।
ਹੁਣ ਸ਼ਨੀ ਦੇ ਨਾਂ 'ਤੇ ਲੋਕ ਬਹੁਤ ਡਰਦੇ ਨੇ, ਸ਼ਨੀ ਕੁਛ ਨਹੀਂ ਕਹਿੰਦਾ ਕਿਸੇ ਨੂੰ।
ਹੂੰ ਹੂੰ
ਹੁਣ ਮੈਂ ਤੁਹਾਨੂੰ ਕਿਹਾ ਉਹ ਇੱਕ ਐ ਮੰਨ ਲਓ ਕਿ ਇੱਕ ਬਹੁਤ ਸਟ੍ਰਿਕਟ ਗ੍ਰਹਿ ਹੈ। ਹੁਣ ਜਿਵੇਂ ਸਿੱਧੂ ਦਾ ਜੋ ਨਾਮ ਸੀਗਾ, ਜੋ ਪਪੂਲੈਰਿਟੀ ਸੀਗੀ, ਠੀਕ ਹੈ, ਉਹ ਸੈਟਨ ਨੇ ਹੀ ਤਾਂ ਦਿੱਤੀ ਸੀਗੀ ਉਹਨੂੰ।
ਹੂੰ ਹੂੰ
ਸੈਟਨ ਮਹਾਦਸ਼ਾ ਦੇ ਵਿੱਚ ਹੀ ਤਾਂ ਸੈਟਨ ਨੇ ਹੀ ਤਾਂ ਬਹੁਤ, ਬਿਲਕੁਲ।
ਸ਼ਨੀ ਦੇ ਕਰਕੇ ਮਿਲੀ ਹੋਈ ਸੀ ਪ੍ਰਸਿੱਧੀ ਜਿਹੜੀ ਸੀ। ਅੱਛਾ,
ਤੇ ਮੈਨੂੰ ਲੱਗਦਾ ਕਿ ਉਹਨਾਂ ਦੀ ਆਈ ਹੋਈ ਸੀਗੀ, ਮਤਲਬ ਕਿ ਇਹ ਡੈਸ ਡੈਸਟਾਈਨਡ ਸੀਗਾ, ਬਟ ਬਦਲ ਨਹੀਂ ਸਕਦੇ ਸੀਗੇ, ਤਾਂ ਹੀ ਕੋਈ ਐਸਾ ਉਪਾਅ ਨਹੀਂ ਸੀਗਾ।
ਨਹੀਂ ਪਰ ਬਦਲ ਨਹੀਂ ਸਕਦੇ ਸੀ।
ਇਹ ਬਹੁਤ ਦੁਖਦ ਘਟਨਾ ਹੈ, ਠੀਕ ਹੈ, biggest loss to the Punjab, ਠੀਕ ਹੈ।
ਹੂੰ
ਬਟ ਮੇਰੇ ਹਿਸਾਬ ਨਾਲ ਇਹ ਡੈਸਟਾਈਨਡ ਸੀਗਾ ਅਤੇ ਕੋਈ ਵੀ ਵਿਅਕਤੀ ਦੇਖੋ ਬਦਲ ਤਾਂ ਨਹੀਂ ਸਕਦਾ, ਕੋਈ ਐਸਟ੍ਰੋਲੋਜਰ ਰੱਬ ਤਾਂ ਨਹੀਂ ਹੁੰਦਾ।
ਹੂੰ ਹੂੰ
ਜਦ ਸਾਡੀ ਕਨਵਰਸੇਸ਼ਨ ਹੋਈ ਸੀਗੀ, ਇੱਕ ਸਲਾਹ ਦਿੱਤੀ ਸੀਗੀ, ਉਹਨਾਂ ਨੂੰ ਵੀ ਐਂ ਸੀਗਾ ਕਿ ਚਲੋ ਚੱਲ ਜਾਂਦਾ, ਹੁਣ ਜਾ ਹੀ ਰਹੇ ਹੈ, ਸਭ ਕੁਛ ਠੀਕ ਹੋ ਜਾਏਗਾ।
ਨਹੀਂ ਕੋਈ ਉਹਨੇ ਉਹ- ਸਿੱਧੂ ਦੇ ਮਨ 'ਚ ਸੀਗਾ ਮੂਸੇ ਵਾਲੇ ਦੇ ਕਿ ਮੈਨੂੰ ਇਦਾਂ ਦਾ?
ਨਹੀਂ ਨਹੀਂ, ਉਹਨਾਂ ਕੋ ਕੋਈ ਐਸੀ ਗੱਲ ਨਹੀਂ ਸੀ। ਉਹਨਾਂ ਦਾ ਸਿਰਫ ਕੰਟਰੋਵਰਸੀਜ਼ ਲੈ ਕੇ ਹੀ ਪੁੱਛਿਆ ਸੀਗਾ, ਕੰਟਰੋਵਰਸੀਜ਼ ਐਂਡ ਪੋਲਿਟਿਕਸ ਜੀ।
ਅੱਛਾ, ਕੋਈ ਇਦਾਂ ਜੋ ਰੌਲੇ ਰੱਪੇ ਚੱਲ ਰਹੇ ਨੇ, ਇਹ ਤੁਸੀਂ ਆਪਣੇ ਵੱਲੋਂ ਐਡ ਆਨ ਕਰਕੇ ਦੱਸਿਆ ਸੀਗਾ।
ਤਾਂ ਫਿਰ ਮੈਂ ਬੱਗਾ, ਮਤਲਬ ਕਿ ਇਸ ਗੱਲ ਬਾਰੇ ਮੈਂ ਕਿਤੇ ਜ਼ਿਕਰ ਨਹੀਂ ਕੀਤਾ, ਕਦੇ ਪਹਿਲਾਂ ਮੀਡੀਆ 'ਚ ਜ਼ਿਕਰ ਨਹੀਂ ਕੀਤਾ ਕੋਈ।
ਹੂੰ
ਜੋ ਮੈਂ ਟਵੀਟ ਵੀ ਪਾਈ ਸੀ ਉਹ ਮੈਂ ਡਿਲੀਟ ਕਰਤੀ ਸੀ, ਕਿਉਂਕਿ ਮੈਂ ਕਿਹਾ ਯਾਰ it doesn't ਲੁੱਕ ਨਾਈਸ ਕਿ ਉਹਦੇ ਨਾਲ ਤਾਂ ਬਿਲਕੁਲ ਭਰਾਵਾਂ ਵਰਗਾ ਇੱਕ ਪਿਆਰ ਸੀਗਾ, ਉਸ ਤੋਂ ਬਾਅਦ ਇੱਕ ਅਟੈਚਮੈਂਟ ਜਿਹੀ ਹੋ ਜਾਂਦੀ ਹੈ ਨਾ।
ਲੈ, ਹੂੰ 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 ਹੂੰ
ਅਤੇ ਉਸ ਮੈਂ ਟਵੀਟ ਵੀ ਕੀਤਾ ਸੀ ਸਿੱਧੂ ਲਈ ਕਿ ਐਵੇਂ ਐਵੇਂ ਕਰਕੇ ਥੋੜ੍ਹਾ ਜਿਹਾ ਖਰਾਬ ਟਾਈਮ ਹੈ, ਬਟ ਉਹ ਮੈਂ ਡਿਲੀਟ ਕਰਤਾ ਸੀਗਾ ਕਿ ਉਸ ਚੀਜ਼ ਨੂੰ ਮੈਂ ਕੈਸ਼ ਨਹੀਂ ਕਰਨਾ ਚਾਹੁੰਦਾ ਸੀਗਾ।
ਹੂੰ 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 ਹੂੰ।